ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਇਹ ਸ੍ਰੀ ਅੰਮ੍ਰਿਤਸਰ ਸ਼ਹਿਰ ਦੀ ਆ। ਅੱਜ ਬਾਈ ਕੋਲ ਇੱਕ ਮੱਝ ਵਿਕਾਊ ਆ, ਹਰਿਆਣੇ ਦੀ ਮੱਝ ਆ, ਇੱਕ ਰੰਗ ਕਾਲੀ ਮੱਝ ਆ, ਇੱਕਦਮ ਇੱਕਦਮ ਕਾਲੀ ਮੱਝ ਆ ਜੀ। ਪੂਛ ਤੇ ਵੀ ਇੱਕ ਇੱਕ ਦਾ ਵਾਲ ਨਹੀਂ ਹੈਗਾ ਚਿੱਟਾ। ਉੱਚਾ ਲੰਮਾ ਕੱਦ ਆ, ਲੰਬੀ ਇੱਕਦਮ ਵੇਲ ਮੱਝ ਦੀ, ਨਿਖੜਵਾਂ ਥਣ, ਭਰਵਾਂ ਹਵਾਨਾ ਮੱਝ ਦਾ, ਮਿਲਕ ਵੇਨਸ ਪ੍ਰੋਪਰ ਨਜ਼ਰ ਆ ਰਹੀਆਂ, ਨਿਖੜਵਾਂ ਥਣ, ਲੰਮਾ ਲੰਮਾ ਥਣ, ਭਰਵਾਂ ਹਵਾਨਾ। ਕਿਸਾਨ ਵੀਰੋ, ਕੀ ਡਿਟੇਲ ਹੈ ਮੱਝ ਦੀ, ਕੀ ਪ੍ਰਾਈਸ ਹੈ, ਕੀ ਮਿਲਕ ਹੈ, ਇਹ ਸਾਰਾ ਆਪਾਂ ਦੱਸ ਦਿੰਦੇ ਹਾਂ। ਉਸ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਨ੍ਹਾਂ ਜਿਨ੍ਹਾਂ ਮੇਰਾ ਵੀਰਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਤੇ ਜਿਨ੍ਹਾਂ ਜਿਨ੍ਹਾਂ ਮੇਰਾ ਵੀਰਾਂ ਅਜੇ ਨਹੀਂ ਕੀਤਾ, ਉਹ ਜ਼ਰੂਰ ਕਰਨ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਇਹ ਮੱਝ ਤੀਜੇ ਸੂਏ ਸੂਈ ਆ, ਇੱਕ ਮਹੀਨੇ ਦੀ ਸੂਈ ਆ, ਮਗਰ ਇਹਦੇ ਕੱਟਾ ਮਹੀਨੇ ਦਾ, ਬਾਰਾਂ ਲੀਟਰ ਦੁੱਧ ਤਿਆਰ ਬਿਲਕੁਲ ਜਮਾ। ਤੇ ਚਵਾਈ ਇਹ ਕਰਦੇ ਆ ਛੇ ਵਜੇ ਤੇ ਤਿੰਨ ਵਜੇ ਦਾ ਟਾਈਮ ਹੈ ਕਿਸਾਨ ਵੀਰੋ। ਇਹ ਹਵਾਨਾ ਮੱਝ ਨੇ ਭਰਨ ਭਰਨਾ ਹੈ। ਮਿਲਕ ਵੇਸ ਆਪ ਦੇਖੋ ਇੱਕਦਮ ਮੋਟੀ ਨਜ਼ਰ ਆ ਰਹੀ ਹੈ ਤੇ ਥਣ ਹਵਾਨੇ ਉੱਤੇ ਵੇਸ ਨਜ਼ਰ ਆ ਰਹੀ ਤੁਹਾਨੂੰ। ਲੰਬੀ ਬੇਲ ਆ, ਕੁੰਡੀ ਝੋਟੀ ਆ ਜਮਾ। ਤੇ ਮੁੱਲ ਇਹਦਾ ਕਰਦੇ ਆ ਪਚਵੰਜਾ ਹਜ਼ਾਰ। ਤੇ ਕੋਈ ਵੀ ਡਿਟੇਲ ਲੈਣੀ ਹੋਵੇ, ਪੁੱਛਣੀ ਹੋਵੇ ਬਾਈ ਦੀ, ਜਿਹੜੇ ਵੀਰ ਨੇ ਖਰੀਦਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਵਾ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਛੱਡ ਦਾਂਗੇ। ਕਿਸਾਨ ਵੀਰੋ, ਆਹ ਕੱਟਾ ਮੱਝ ਦਾ ਜੀ, ਸੀਮਨ ਦਾ ਕੱਟਾ ਏ। ਧੰਨਵਾਦ ਮੇਰੇ ਸਾਰੇ ਵੀਰਾਂ ਦਾ।